ਗੱਲਬਾਤ ਕਰਾਂਗੇ ਹਰਬੰਸ ਸਿੰਘ ਸੈਂਸ ਜੀ, ਜੋ ਕਿ ਪੁਰਾਣੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ। ਗੱਲਬਾਤ ਕਰ ਲੈਂਦੇ ਆ ਇਹਨਾਂ ਨਾਲ। ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਆਮ ਆਦਮੀ ਪਾਰਟੀ ਦੀ ਲਿਆਉਣ ਦੀ ਤੁਸੀਂ ਗੱਲ ਕਰਦੇ ਸੀ, ਪਾਰਟੀ ਦੇ ਨਾਲ ਜੁੜੇ ਸੀ, ਅੱਜ ਕੀ ਉਹ ਪਾਰਟੀ ਜਿਹੜੀ ਆ ਚੁੱਕੀ ਆ ਸੱਤਾ ਦੇ ਵਿੱਚ, ਉਹ ਵਾਅਦਿਆਂ ਤੇ ਖਰੀ ਉਤਰ ਰਹੀ ਆ?
ਹਾਂਜੀ, ਦੇਖੋ ਜੀ, ਹਾਲੇ ਤਾਂ ਸਮਾਂ ਲੱਗੇਗਾ, ਡੇਢ ਸਾਲ ਹੋਇਆ। ਤੇ ਰਹੀ ਗੱਲ ਇਹ ਆ ਵੀ ਕੁਛ ਪਾਰਟੀ ਨੂੰ ਫਾਈਨੈਂਸ ਦੀ ਪ੍ਰੋਬਲਮ ਵੀ ਆਉਂਦੀ ਆ, ਜੋ ਕਿ ਸੈਂਟਰ ਤੋਂ ਕਈ ਚੀਜ਼ਾਂ ਦੀਆਂ ਲੇਟ ਹੁੰਦੀਆਂ, ਜਿਵੇਂ ਹੁਣ ਥੋੜ੍ਹੇ ਦਿਨ ਹੋਏ ਧਾਨ ਦੀ ਖਾਤਰ ਹੋਇਆ, ਪਿੱਛੋਂ ਪੈਸਾ ਨਹੀਂ ਆਇਆ, ਹਫ਼ਤਾ ਦਸ ਦਿਨ ਉਹ ਉਹ ਚੱਕਣ ਦਾ ਰਿਹਾ। ਹੋਰ ਵੀ ਕਈ ਤਰ੍ਹਾਂ ਦੇ ਫੰਡ ਨੇ ਜਿਹਦੀ ਖਾਤਰ ਪਾਰਟੀ ਨੂੰ ਸੁਪਰੀਮ ਕੋਰਟ ਤੱਕ ਵੀ ਜਾਣਾ ਪਿਆ ਬਈ ਸਾਨੂੰ ਇਹ ਫੰਡ ਚਾਹੀਦੇ ਨੇ, ਜ਼ਰੂਰੀ ਨੇ। ਬਾਕੀ ਰਹੀ ਗੱਲ ਇਹ ਵੀ ਕੁਛ ਨਾ ਕੁਛ ਜੋ ਡੇਢ ਸਾਲ ਦੇ ਵਿੱਚ ਇਹਨਾਂ ਨੇ ਕੀਤਾ, ਉਹ ਦੂਸਰੀਆਂ ਪਾਰਟੀਆਂ ਨੂੰ ਜੇ ਆਪਾਂ ਦੇਖਿਆ ਜਾਵੇ ਤਾਂ ਉਹਦੇ ਬਰਾਬਰ ਕੀਤਾ, ਜਾਣੀ ਕਿ ਲੇਕਿਨ ਲੋਕ ਆਸ ਉਸ ਤੋਂ ਵੱਧ ਰੱਖ ਰਹੇ ਨੇ ਇਹ ਚੀਜ਼।
ਜੋ ਉਮੀਦਾਂ ਤੁਸੀਂ ਕੀਤੀਆਂ ਸੀਗੀਆਂ, ਤੁਸੀਂ ਕੀ ਦੇਖਦੇ ਹੋ ਕਿ ਪਾਰਟੀ ਖਰੀ ਉਤਰ ਰਹੀ ਆ?
ਹਾਲ ਦੀ ਘੜੀ ਦਾ ਹੀ ਜਿੰਨੇ ਕੁ ਪਰਸੈਂਟ ਉਹਨਾਂ ਕੋਲ ਜੋ ਫਾਈਨੈਂਸ ਹੈਗਾ, ਉਹਦੇ ਮੁਤਾਬਕ ਤਾਂ ਖਰੀ ਉਤਰ ਰਹੀ ਆ, ਠੀਕ ਹੈ ਨਾ।
ਤੇ ਜਿਹੜੇ ਅੱਜ ਕੈਂਪ ਲਾ ਰਹੇ ਹੋ ਤੁਸੀਂ, ਇਹ ਜਿਹੜੇ ਪ੍ਰਾਈਵੇਟ ਕੈਂਪ ਲੱਗ ਰਹੇ ਨੇ, ਕਿਤੇ ਨਾ ਕਿਤੇ ਗਾਰੰਟੀ ਦਿੱਤੀ ਗਈ ਸੀ ਸਹੂਲਤਾਂ ਨੂੰ ਲੈ ਕੇ ਕਿ ਪੰਜਾਬ ਸਿਹਤਮੰਦ ਹੋਏਗਾ, ਤੁਸੀਂ ਕਿਵੇਂ ਦੇਖਦੇ ਹੋ ਸਹੂਲਤਾਂ ਕਦੋਂ ਤੱਕ ਲੋਕਾਂ ਨੂੰ ਮਿਲਣੀਆਂ?
ਦੇਖੋ ਜੀ, ਕੁਛ ਤਾਂ ਫਰਕ ਪਿਆ ਸਾਡੇ ਸਾਹਨੇਵਾਲ ਦੇ ਅੰਦਰ, ਜਾਣੀ ਕਿ ਕਹਿਣ ਦਾ ਮਤਲਬ ਆ ਵੀ ਜੋ ਇਹਦਾ ਸਿਵਲ ਹਸਪੀਟਲ ਸੀਗੇ, ਮੈਂ ਬਕਾਇਦਾ ਸਰਕਾਰ ਨੂੰ ਚਿੱਠੀਆਂ ਵੀ ਲਿਖੀਆਂ, ਉਦੋਂ ਦਵਾਈ ਦੀ ਕੁਆਂਟੀਟੀ ਵਧੀ ਵੀ ਆ, ਪਰ ਜਾਣੀ ਕਿ ਐਵੇਂ ਕਹਿ ਦਈਏ ਵੀ ਪੂਰੀ ਕਹਿ ਦਈਏ ਪੂਰੀ ਨਹੀਂ ਹੋਈ, ਪਰ ਪਹਿਲਾਂ ਨਾਲੋਂ ਵਧੀਆ ਜੋ ਕੁਆਂਟੀਟੀ ਆ। ਇੱਥੇ ਸਾਡੇ ਸਾਹਮਣੇ ਡਾਕਟਰਾਂ ਦੀ ਕਮੀ ਬਹੁਤ ਜ਼ਿਆਦਾ ਵਾ, ਜੋ ਕਿ ਮੈਂ ਪਹਿਲਾਂ ਵੀ ਐਸਐਮਓ ਸਾਹਿਬ ਨੂੰ ਲੈਟਰ ਕਈ ਲਿਖ ਚੁੱਕਿਆ, ਕਹਿ ਚੁੱਕਿਆ, ਜਿਨ੍ਹਾਂ ਦਾ ਥੋੜ੍ਹੇ ਦਿਨ ਹੋਏ ਨੇ ਵਿਜੀਲੈਂਸ ਕਨੀਓ ਰੇਡ 'ਚ ਫੜੇ ਗਏ ਨੇ, ਠੀਕ ਹੈ ਨਾ। ਸੋ ਹੁਣ ਜਿਹੜੇ ਨਵੇਂ ਐਸਐਮਓ ਸਾਹਿਬ ਆਏ ਆਉਣਗੇ, ਉਹ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਉਹ ਜਲਦੀ ਤੋਂ ਜਲਦੀ ਆਪਣੀ ਡਿਊਟੀ ਜੁਆਇਨ ਕਰਨ। ਇੱਕ ਮਹੀਨੇ ਤੋਂ ਉੱਪਰ ਹੋ ਗਿਆ ਸਾਹਨੇਵਾਲ ਦੀ ਉਹਨਾਂ ਦੀ ਜੁਆਇਨਿੰਗ ਨੂੰ, ਪਤਾ ਨਹੀਂ ਕਿਸ ਵਜ੍ਹਾ ਨਾਲ ਰੁਕੀ ਹੋਈ ਸੀ, ਕਿਸ ਨਾਲ ਨਹੀਂ। ਤੇ ਉਸ ਤੋਂ ਬਾਅਦ ਦੇ ਵਿੱਚ ਕੁਛ ਨਾ ਕੁਛ ਤਰੱਕੀ ਹੀ ਹੋਏਗੀ। ਇਹ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੇ ਥਰੂ ਕਿ ਸਾਹਨੇਵਾਲ ਦੇ ਅੰਦਰ ਆਪਰੇਸ਼ਨ ਥੀਏਟਰ ਵਗੈਰਾ ਬਣਿਆ ਹੋਇਆ ਹੈ, ਪਰ ਡਾਕਟਰਾਂ ਦੀ ਕਮੀ ਕਾਰਨ ਉਹ ਲੋਕਾਂ ਨੂੰ ਲੁਧਿਆਣੇ ਜਾਣਾ ਪੈਂਦਾ।
ਅੱਖਾਂ ਵਾਲੇ ਡਾਕਟਰ ਹੈਗੇ ਆ ਇਸ ਹਸਪੀਟਲ 'ਚ?
ਹਾਂਜੀ, ਹੁਣ ਆਏ ਨੇ ਹੈਗੇ।
ਸਹੂਲਤ ਮਿਲ ਰਹੀ ਹੈ ਲੋਕਾਂ ਨੂੰ?
ਹਾਂਜੀ, ਜਿੰਨੀ ਕੁ ਹੈਗੀ ਜਾਣੀ ਕਿ ਕਹਿਣ ਦਾ ਮਿਲ ਰਹੀ ਆ। ਆ ਹੁਣ ਜਿਹੜੇ ਨਵੇਂ ਐਸਐਮਓ ਸਾਹਿਬ ਆਉਣਗੇ, ਉਹ ਦੇਖਾਂਗੇ ਵੀ ਉਹ ਕਿਸ ਤਰ੍ਹਾਂ ਖਰੇ ਉਤਰਦੇ ਨੇ। ਪੁਰਾਣੇ ਦੇ ਖਿਲਾਫ ਤਾਂ ਸ਼ਿਕਾਇਤ ਸੀਗੀ ਉਹ ਸੀਗੀ ਸਭ ਨੂੰ।
ਤਾਂ ਗੱਲਬਾਤ ਕਰ ਲੈਂਦੇ ਆ ਕਿ ਡਾਕਟਰ ਸਾਹਿਬ ਸਾਡੇ ਨਾਲ ਇੱਥੇ ਮੌਜੂਦ ਨੇ। ਮੈਡਮ, ਕਿੰਨੇ ਕੁ ਪੇਸ਼ੈਂਟ ਅੱਜ ਆ ਚੁੱਕੇ ਆ, ਕਿਸ ਤਰ੍ਹਾਂ ਦੀ ਜਿਹੜੀ ਉਹਨਾਂ ਨੂੰ ਦਵਾਈ ਦਿੱਤੀ ਜਾ ਰਹੀ ਹੈ?
एक्चुअली सर, अभी तक मेरे पास अप्रोक्सीमेट दो सौ से ऊपर पेशेंट आ चुके हैं, जिसमें से अस्सी परसेंट पेशेंट वो हैं जो कि मोतियाबिंद के हैं। ये लोग अपनी तरफ ध्यान नहीं देते हैं, मोतियाबिंद बिल्कुल पका हुआ है इनका और इनको पता ही नहीं है, एक्चुअली नॉलेज ही नहीं है कि इनको इतनी प्रॉब्लम्स हैं। मुझे लगता है शायद काफ़ी सालों से इन्होंने टेस्ट भी नहीं करवाए हैं।
ਕੀ ਕਾਰਨ ਸਮਝਦੇ ਹੋ, ਲੋਕ ਕਿਉਂ ਨਹੀਂ ਆ ਰਹੇ ਡਾਕਟਰ ਕੋਲ ਚੈੱਕਅਪ ਕਰਾਉਣ?
एक्चुअली सर, मुझे ऐसा लगता है कि इन लोगों को नॉलेज ही नहीं दी गई है, इनको जागरूकता नहीं है इनके पास। ये लोग बेगौरी करते हैं, ध्यान नहीं देते इस चीज़ की तरफ कि इनको इतनी बड़ी प्रॉब्लम्स हैं। इग्नोर किए जा रहे हैं, मुझे नहीं पता क्यों। मे बी शायद उनको उस तरीके से गाइड नहीं किया जा रहा है, यहाँ पे डॉक्टर्स नहीं है, जो इनको सही गाइड करें। बाहर ये लोग जाते नहीं हैं चेकअप कराने के लिए।
ਬਾਹਰ ਕਿਉਂ ਨਹੀਂ ਜਾ ਰਹੇ ਲੋਕ ਇਲਾਜ ਕੇ ਲਈ?
बाहर सर एक्चुअली जहाँ तक मुझे लगता है ये लोग जैसे गांव से बिलोंग करते हैं, मोस्टली जो लेडीज़ है अपनी तरफ ध्यान नहीं देती, वो अपने काम में इतना लगे रहते हैं, उनको पता ही नहीं है कि हमें इतनी प्रॉब्लम्स हैं। आज हमने इनको गाइड किया है, इनको बताया है कि आपको इस तरह की प्रॉब्लम्स हैं, इनको हमने मेडिसिन दी हैं और आगे के लिए भी मोटिवेट किया है कि आपको प्रॉब्लम ये है, मोतियाबिंद, अपना ऑपरेशन कराओ।
ਜਿਹੜਾ ਮੋਤੀਆਬਿੰਦ ਦਾ ਆਪਰੇਸ਼ਨ ਹੈ, ਇਹ ਸਰਕਾਰੀ ਹਸਪੀਟਲ 'ਚ ਵੀ ਹੋ ਸਕਦਾ ਜਾਂ ਪ੍ਰਾਈਵੇਟ ਵਿੱਚ ਹੀ ਹੁੰਦਾ ਹੈ?
सर प्राइवेट में कराना है हमने, लेकिन जो भी होगा इनकी संस्था के थ्रू होगा, कम से कम रेट पे होगा। जो ज़्यादा गरीब पेशेंट्स हैं उनको हमने फ्री में सारी मेडिसिन दी।
ਗੱਲਬਾਤ ਕਰ ਲੈਂਦੇ ਹਾਂ ਪੇਸ਼ੈਂਟ ਨਾਲ। ਅਹ ਕਿੰਨਵੀਂ ਵਾਰ ਚੈੱਕ ਚੈੱਕਅਪ ਜਿਹੜਾ ਕਰਵਾਉਣ ਆਏ ਹੋ? ਪਹਿਲਾਂ ਕਦੇ ਚੈੱਕਅਪ ਹੋਇਆ ਤੁਹਾਡੀਆਂ ਅੱਖਾਂ ਦਾ?
नहीं जी,
ਕੀ ਕਿਉਂ ਨਹੀਂ ਕਰਵਾਇਆ ਪਹਿਲਾਂ ਚੈੱਕਅਪ?
अभी तो हुआ है मेरा दिक्कत।
अभी दिक्कत हुई है?
हाँ, एक महीना से हुआ है।
क्या दिक्कत आ रही है इसमें?
ये आँख में जलन देता है, आ, कभी पानी आ जाता है आँख में। तब आज कैंप लग गया, घर वाला के टाइम नहीं मिलता है कि मेरा के लुधियाना ले जाए, ना तो ले जाते प्राइवेट दिखाने के लिए।
जो गवर्नमेंट के हॉस्पिटल हैं उसमें सुविधा है?
और हम गए नहीं उसमें, सरकारी में हम गए नहीं। अभी पहले बार यहीं पर आए हैं।
ਸੋ ਦੇਖ ਸਕਦੇ ਹੋ ਤਸਵੀਰਾਂ ਕਿ ਵੱਡੀ ਗਿਣਤੀ ਲੋਕ ਪਹੁੰਚ ਰਹੇ ਆ। ਇਹ ਸਾਡੇ ਨਾਲ ਕੁਲਵਿੰਦਰ ਸ਼ਾਰਦਾ ਜੀ ਇਹ ਮੌਜੂਦ ਨੇ। ਸਰ, ਇਹ ਜਿਹੜਾ ਇਹ ਕੈਂਪ ਲਗਾਇਆ ਗਿਆ, ਕਿਤੇ ਨਾ ਕਿਤੇ ਮੋਤੀਆਬਿੰਦ ਦੇ ਪੇਸ਼ੈਂਟਾਂ ਦੀ ਗਿਣਤੀ ਜਿਹੜੀ ਸਾਹਮਣੇ ਆਈ ਆ, ਤੇ ਉਹਨਾਂ ਦੇ ਇਲਾਜ ਲਈ ਕੀ ਕਰੋਗੇ ਅੱਗੇ?
ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਜੀ ਕਿ ਵੀ ਇਹਨਾਂ ਦੇ ਕੁਛ ਜਿਹੜੇ ਆਪਰੇਸ਼ਨ ਨੇ, ਜਿਹੜੇ ਕਿ ਬਹੁਤ ਹੀ ਜ਼ਿਆਦਾ ਗਰੀਬ ਨੇ, ਉਹਨਾਂ ਨੂੰ ਅਸੀਂ ਦਵਾਈਆਂ ਅਤੇ ਐਨਕਾਂ ਦਿੱਤੀਆਂ ਨੇ ਅਤੇ ਕੁਛ ਆਪਰੇਸ਼ਨਾਂ ਦੇ ਜਿਹੜੇ ਖਰਚੇ ਨੇ, ਕੁਛ ਸੰਸਥਾ ਵੱਲੋਂ ਖਰਚਾ ਦਿੱਤਾ ਜਾਊਗਾ, ਉਹਨਾਂ ਦਾ ਖਰਚਾ ਚੱਕਿਆ ਜਾਊਗਾ।
ਸੋ ਸੰਸਥਾ ਵੱਲੋਂ ਇਹਨਾਂ ਲੋਕਾਂ ਦੇ ਫ੍ਰੀ ਆਪਰੇਸ਼ਨ ਕਰਵਾਉਣ ਦੀ ਗੱਲ ਕਹੀ ਗਈ ਆ। ਤਸਵੀਰਾਂ ਦੇਖ ਸਕਦੇ ਹੋ ਕਿ ਸੰਸਥਾ ਵੱਲੋਂ ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ, ਜਿੱਥੇ ਕਿ ਆਈ ਚੈੱਕਅਪ ਕੈਂਪ ਆ, ਲੋਕਾਂ ਨੂੰ ਜਿਹੜੇ ਆ ਮਰੀਜ਼ਾਂ ਨੂੰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਐਨਕਾਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ।